ਰਾਜਪੂਰਾ ਪਟਿਆਲਾ ਰੋਡ ਤੇ ਅਮਰਦੀਪ ਕਲੋਨੀ ਸਥਿਤ ਨੇੜੇ ਹਾਈਵੇ ਤੇ ਸੜਕ ਕਰੋਸਕੰਟ ਸਮੇ ਗੱਡੀਆਂ ਦੇ ਖੜਨ ਲਈ ਸਪੇਸ ਨਾ ਹੋਣ ਕਰਕੇ ਰੋਜ਼ਾਨਾ ਸੜਕੀ ਹਾਦਸੇ ਵਾਪਰਦੇ ਹਨ ਇਸ ਤੋਂ ਪਹਿਲਾਂ ਕਈ ਸੜਕ ਹਾਦਸੇ ਕਾਰਨ ਮੌਤਾ ਹੋ ਚੁੱਕੀਆਂ ਹਨ ਇਹ ਚੌਂਕ ਖੜੋਲੀ ਅਤੇ ਅਮਰਦੀਪ ਕਲੋਨੀ ਦੇ ਵਿਚਕਾਰ ਪੈਂਦਾ ਹੈ ਇਸ ਸਬੰਧੀ ਕਈ ਵਾਰ ਕਲੋਨੀ ਵਾਸੀ ਅਤੇ ਖੜੋਲੀ ਵਾਸੀਆਂ ਵੱਲੋਂ ਪ੍ਰਸ਼ਾਸਨ ਦੇ ਧਿਆਨ ਵਿੱਚ ਮਾਮਲਾ ਲਿਆਂਦਾ ਗਿਆ ਹੈ ਪਰ ਕੋਈ ਵੀ ਹੱਲ ਪ੍ਰਸ਼ਾਸਨ ਵੱਲੋਂ ਨਹੀਂ ਕੱਟਿਆ ਗਿਆ ਅੱਜ ਲੋਕਾਂ ਨੇ ਇਕੱਠੇ ਹੋ ਕੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸੜਕ ਦੇ ਵਿੱਚਕਾਰ ਗੱਡੀ ਖੜਨ ਦੇ ਲਈ ਸਪੇਸ ਹੋਣੀ ਚਾਹੀਦੀ ਹੈ ਤਾਂ ਜੋ ਸੜਕੀ ਹਾਦਸਿਆਂ ਤੋਂ ਰਾਹਤ ਮਿਲ ਸਕੇ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਜਤਿੰਦਰ ਲੱਕੀ ਨਾਲ ਦੀਪਕ ਘੁਮਰ ਦੀ ਰਿਪੋਰਟ ਸ਼ਿਲਾਲ ਜੀ ਸੈਕਟਰੀ ਅਮਰਦੀਪ ਕਲੌਨੀ ਆਪਣਾ 2 ਸਾਲ ਤੋਂ ਅਸੀਂ ਇੱਥੇ ਚੋਣ ਹੋਈ ਸੀ ਸਾਡੀ ਸਾਨੂੰ ਸੈਕਟਰੀ ਬਣਾਇਆ ਗਿਆ ਇੱਥੇ ਤੇ ਅਸੀਂ ਜੋ ਵੀ ਸਾਡੇ ਕੋਲ ਹੋ ਸਕਿਆ ਜੀ ਆਪਣਾ ਅਸੀਂ ਐਪਲੀਕੇਸ਼ਨ ਮਿੱਤਰ ਜੀ ਨੂੰ ਵੀ ਦੇ ਕੇ ਆਏ ਨਿੰਨ ਮਿੱਤਰ ਜੀ ਐਮਐਲਏ ਨੂੰ ਵੀ ਦਈ ਤੇ ਆਪਣਾ ਐਮਐਲਕਨੌਰ ਜੀ ਆਪਣੇ ਬੁਰਾਲਾਲ ਜੀ ਉਹਨਾਂ ਨੂੰ ਵੀ ਦੇਖਾਇਆ ਤੇ ਆਪਣਾ ਅਸੀਂ ਆਪਣਾ ਜਿਹੜਾ ਹੈ ਆਪਣਾ ਨੈਸ਼ਨਲ ਹਾਈਵੇ ਆ ਤੇ ਪ੍ਰੋਜੈਕਟ ਡਾਇਰੈਕਟਰ ਉਹਨਾਂ ਨੂੰ ਵੀ ਰੀਸੀਵ ਕਰਾ ਕੇ ਆਏ ਐਪਲੀਕੇਸ਼ਨਾਂ ਸਾਰੀਆਂ ਇਹ ਤੇ ਅਜੇ ਤੱਕ ਕੋਈ ਸਾਡੇ ਕੋਲ ਬੰਦਾ ਪਹੁੰਚਿਆ ਨਹੀਂ ਨਾ ਕੋਈ ਸਾਡੀ ਉਹ ਗੌਰ ਹੋਈ ਆ ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਵੀ ਸਾਡੀ ਜਿਹੜੀ ਸੜਕ ਆ ਉਹ ਚੌੜੀ ਕੀਤੀ ਜਾਵੇ ਜਦ ਕਿ ਸਾਡੀ ਗੱਡੀ ਜਿਹੜੀ ਆਮ ਨਾਲ ਲੱਗ ਸਕੇ ਤੇ ਹੋਰ ਜਿਹੜਾ ਹਾਈਵੇ ਇਹ ਚੰਡੀਗੜ੍ਹੋਂ ਆ ਰਿਹਾ ਇਹ ਉੱਥੇ ਪੂਰੇ ਕੱਟ ਸਹੀ ਆ ਗੱਡੀਆਂ ਖੜਨ ਉਹ ਹੈਗਾ ਆਪਣੇ ਜੋ ਉਰੇ ਤੋਂ ਲੈ ਕੇ ਰਾਜਵਰੇ ਤੋਂ ਲੈ ਕੇ ਰਾਜਵਰੇ ਤੋਂ ਲੈ ਕੇ ਜਿਹੜੀ ਆਪਣਾ ਇਹ ਪਟਿਆਲੇ ਤੱਕ ਦੀ ਆ ਉਰੇ ਆਪਣਾ ਕੋਈ ਕੱਟ ਸਹੀ ਨਹੀਂ ਜੀ ਹੈ ਤੇ ਅਸੀਂ ਇਹੀ ਪੂਰਜੋਰ ਅਪੀਲ ਕਰਦੇ ਆ ਮੰਗ ਕਰਦੇ ਆ ਸੋਸਾਇਟੀ ਵੱਲੋਂ ਵੀ ਅਮਰਦੀਪ ਕਲੋਨੀ ਕਲੋਨੀ ਵੱਲੋਂ ਵੀ ਤੇ ਪਿੰਡ ਖੜੌਲੀ ਦੀ ਇਹ ਵੀ ਪੰਚਾਇਤ ਉਹਨਾਂ ਦੀ ਪੰਚਾਇਤ ਨੇ ਵੀ ਸਾਨੂੰ ਇਹ ਲੈਟਰ ਨਾਲ ਸਾਡੇ ਹੋ ਕੇ ਸੰਯੋਗ ਦੇ ਕੇ ਤੇ ਅਸੀਂ ਲੈਟਰ ਭੇਜੇ ਦੀ ਪਹਿਲਾਂ ਪਰ ਗੌਰ ਨਹੀਂ ਜੀ ਹੋਈ ਕੋਈ ਤਾਂ ਅਸੀਂ ਇਹੀ ਬੇਨਤੀ ਕਰਦੇ ਆ ਵੀ ਮਤਲਬ ਇਹ ਤੇ ਗੌਰ ਕੀਤੀ ਜਾਵੇ ਸੁਗਰੀਤ ਮੈਂ ਅਮਰਦੀਪ ਕਲੋਨ ਨੇ ਰਾਜਪੁਰਾ ਕੀ ਨਾਂ ਜੀ ਤੁਹਾਡਾ ਜੀ ਦਲਜੀਤ ਸਿੰਘ ਸ਼ਾਂਤ ਵਾਸੀ ਅਮਰਦੀਪ ਕਲੋਨ ਨੇ ਰਾਜਪੁਰਾ ਮੈਂ ਇਸ ਥਾਂ ਤੇ 2002 ਤੋਂ ਰਹਿ ਰਿਹਾ ਹਾਂ तकरीबन 23 ਸਾਲਾਂ ਤੋਂ ਦੇਖ ਰਹੇ ਹਾਂ ਇਸ ਥਾਂ ਤੇ ਬਹੁਤ ਸਾਰੇ ਐਕਸੀਡੈਂਟ ਹੋਏ ਨੇ ਇਹਨਾਂ ਦਾ ਪਤਾ ਇਸੀ ਵਾਸਤੇ ਹੋਏਗਾ ਕਿ ਜਿਵੇਂ ਹੁਣ ਨੈਸ਼ਨਲ ਹਾਈਵੇ ਹੈ ਦੋਨੋਂ ਪਾਸੋਂ ਕੋਈ तकरीबन 5 ਫੁੱਟ ਰਾਜਪੁਰਾ ਤੋਂ ਪਟਿਆਲਾ ਵੱਲ ਔਰ 5 ਫੁੱਟ ਪਟਿਆਲਾ ਤੋਂ ਰਾਜਪੁਰਾ ਵੱਲ ਅਗਰ ਸਨ ਹੋਰ ਥਾਂ ਮਿਲ ਜਾਏ ਤਾਂ ਟਰਾਲੀਆਂ ਟਰੈਕਟਰ ਜੋ ਬੱਚਿਆਂ ਦੀਆਂ ਬੱਸਾਂ ਨੇ ਸਕੂਲ ਬੱਸਾਂ ਨੇ ਉਹ ਸੇਫ ਖੜੀਆਂ ਹੋ ਸਕਣ ਅੱਜ ਕੱਲ ਤਾਂ ਉਹਨਾਂ ਪਤਾ ਸਾਰੇ ਪਾਸੇ ਬੜੀਆਂ ਬੜੀਆਂ-ਬੜੀਆਂ ਗੱਟੀਆਂ ਨੇ ਉਹਨਾਂ ਨੂੰ ਖੜੇ ਕਰਨ ਵਾਸਤੇ ਬਹੁਤ ਪ੍ਰੋਬਲਮ ਹੈ ਇੱਕਦਮ ਟ੍ਰੈਫਿਕ ਆ ਜਾਂਦਾ ਹੈ ਔਰ ਕਈ ਐਕਸੀਡੈਂਟ ਹੋ ਚੁੱਕੇ ਨੇ ਜੋ ਕਿ ਰਿਕਾਰਡ ਦੇ ਵਿੱਚ ਨੇ ਸਾਡੇ ਕੋਲ ਸਾਡੇ ਕਲੋਨੇ ਦੇ ਕਈ ਬੰਦੇ ਪਰਮਾਤਮਾ ਨੂੰ ਪਿਆਰ ਹੋ ਚੁੱਕੇ ਨੇ ਔਰ ਹੁਣ ਪਿੱਛੇ ਜੇ ਵੀ ਇੱਕ ਇੱਥੇ ਐਕਸੀਡੈਂਟ ਹੋਇਆ ਜਿਹਦੇ ਚ ਪਿਓ ਪੁੱਤਰ ਦੋਨਾਂ ਦੀ ਡੈਥ ਹੋ ਗਈ ਲੇਡੀਜ਼ ਨੇ ਇੱਥੇ ਆਣਾ ਹੁੰਦਾ ਔਰ ਗੁਰਦਾਰਾ ਸਾਹਿਬ ਵੀ ਸਾਹਮਣੇ ਆ ਉੱਥੇ ਜਾਣ ਵਾਸਤੇ ਸਾਨੂੰ ਥਾਂ ਚਾਹੀਦੀ ਹੁੰਦੀ ਹੈ ਇੱਥੇ ਗੱਡੀ ਰੋਕਣ ਵਾਸਤੇ ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਸਾਡਾ ਖਿਆਲ ਕਰਿਆ ਜਾਵੇ ਔਰ ਸਾਨੂੰ ਇਸ ਅਪਾਧ ਤੋਂ ਬਚਾਇਆ ਜਾ ਸਕੇ ਥੈਂਕ ਯੂ ਵੈਰੀ ਮਚ ਮੇਰਾ ਨਾਮ ਖੁਸ਼ਿੰਦਰਜੀ ਸਿੰਘ ਹੈ ਮੈਂ ਕਲੋਨੀ ਦੇ ਵਿੱਚ ਅਮਰਦੀਪ ਕਲੋਨੀ ਦਾ ਇੱਥੇ ਵਸਨੀਕ ਹਾਂ ਫੜ ਤੋਂ ਘਟ ਮੈਨੂੰ 10 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਹਾਸੇ ਤੇ ਹਾਸਾ ਹੀ ਦੇਖਦੇ ਆ ਰਹੇ ਜਦੋਂ ਇਹ ਪੁਰ ਬਣਿਆ ਉਹ ਸੋ ਜਾਣਾ ਉਸ ਤੋਂ ਉਸ ਟਾਈਮ ਤੋਂ ਜ਼ਿਆਦਾ ਹਾਦਸੇ ਬਹੁਤ ਹੋਣ ਲੱਗ ਗਏ ਹਨ ਅਮਰਦੀਪ ਕਲੋਨੀ ਦੇ ਵੀ ਸਾਡੇ ਕੋਲ ਪ੍ਰੂਫ ਨੇ ਜਿਹੜੇ ਡੈਥਸ ਹੋ ਚੁੱਕੀਆਂ ਇੱਥੇ ਸਾਡੇ ਕੋਲ ਟਰੋਲੀ ਪਿੰਡ ਸਾਡੇ ਸਾਹਮਣੇ ਆ ਇਹੋ ਕਿ ਕੱਟ ਲੱਗਿਆ ਵਾ ਉਹਦੇ ਵੀ ਹਾਦਸੇ ਸਾਡੇ ਕੋਲ ਉਹਦੇ ਵੀ ਪ੍ਰੂਫ ਨੇ ਪ੍ਰੂਫ ਵੱਜੋਂ ਅਸੀਂ ਦੇ ਸਕਦੇ ਹਾਂ ਉਹਦਾ ਰੀਜ਼ਨ ਕੀ ਹੈ ਸਿਰਫ ਇੱਥੇ ਕਿ ਓਵਰਲੋਡ ਟ੍ਰੈਫਿਕ ਦਾ ਲੋਡ ਹੈਗਾ ਕਿਉਂਕਿ ਸਾਡੇ ਬੱਚਿਆਂ ਨੂੰ ਜਾਨੀ ਨੁਕਸਾਨ ਸਭ ਤੋਂ ਬੱਚਿਆਂ ਨੂੰ ਸਕੂਲ ਵਾਲੇ ਬੱਚਿਆਂ ਨੂੰ ਜਾਣ ਦਾ ਉਹ ਦਿੱਕਤ ਹੈ ਕਿ ਜਿਹਨਾਂ ਨੂੰ ਅਨਪੋਲ ਨਹੀਂ ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਕਿਵੇਂ ਕ੍ਰਾਸ ਕਰਨਾ ਹੈ ਅਜੇ ਕੋਈ ਬਜ਼ੁਰਗ ਜਾਂ ਸਮਝਦਾਰ ਬੰਦਾ ਤਾਂ ਇਹਨੂੰ ਕਰ ਸਕਦਾ ਟਿਕਾ ਨਾਲ ਬੱਚਿਆਂ ਦੀ ਕੋਈ ਅੰਗਰੇਲੀ ਵੀ ਹੋ ਸਕਦੀ ਜਿਹਦੇ ਨਾਲ ਹਾਸਾ ਹੋ ਸਕਦਾਗਾ ਸਕੂਲ ਬੱਸੇ ਬਹੁਤ ਆਉਂਦੀਆਂ ਨੇ ਪਿੰਡ ਨੂੰ ਵੀ ਦੋ ਤਿੰਨ ਬੱਸਾਂ ਸਕੂਲ ਦੀਆਂ ਮੁੜਦੀਆਂ ਨੇ ਉਸ ਅਸੀਂ ਇਸ ਹਾਸਿਆਂ ਨੂੰ ਅਸੀਂ ਬਚਾਉਣ ਤੋਂ ਅਸੀਂ ਇੱਕ ਸਰਕਾਰ ਦੇ ਅੱਗੇ ਇੱਕ ਬੇਨਤੀ ਕਰ ਰਹੇ ਹਾਂ ਵੀ ਸਾਡਾ ਇਸ ਚੀਜ਼ ਦਾ ਹੱਲ ਕੀਤਾ ਜਾਵੇ ਤੇ ਸਾਡੇ ਇਸ ਦਾ ਰਸਤਾ ਜਿਹੜਾ ਹੈਗਾ ਸਪੇਸ ਪੂਰਾ ਬਣਾਇਆ ਜਾਵੇ 5 ਫੁੱਟ ਉਹ ਪਟਿਆਲੇ ਵਾਲੀ ਸਾਈਡ ਤੋਂ 5 ਫੁੱਟ ਰਾਜਪੁਰਾ ਵਾਲੀ ਸਾਈਡ ਤੋਂ ਤਾਂ ਕਿ ਸਾਡੀਆਂ ਇਹਨੀਆਂ ਗੱਡੀਆਂ ਸਭ ਬੱਚੇ ਇਥੇ ਸੇਫ ਖੜੀਆਂ ਹੋ ਸਕਣ ਕਿਉਂਕਿ ਬੱਚੇ ਵੀ ਸੇਫਲੀ ਖੜ ਜਾਂਣ ਅਸੀਂ ਵੀ ਅੱਗੇ ਪਿੱਛੇ ਐਕਸੀਡੈਂਟ ਤੋਂ ਬਚਾਰਾ ਸਕੇ ਇਹ ਸਾਡੀ ਕੋ ਰਿਕਵੈਸਟ ਹੈ ਜੀ ਸੋ ਇਹਦੇ ਵਰੀ ਪ੍ਰਤੀ ਮਤਲਬ ਸਰਕਾਰ ਨੂੰ ਗੌਰ ਫਰਮਾਇਆ ਜਾਵੇ ਸਾਡੀ ਬੇਨਤੀ ਹੈ ਠੀਕ ਹੈ ਕੋਟੋ ਕੀ ਨਾਮ ਹਸਣ ਤੁਹਾਡਾ ਜੀ ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਪਾਟਿਆ ਕਿਹੜੀ ਕਲੋਨੀ ਵੱਸਦੇ ਹੋ ਇਹ ਅਮਰਦੀਪ ਕਲੋਨੀ ਚ ਰਹਿੰਦਾ ਜੀ ਮੈਂ ਕੀ ਮੰਗ ਰਹੇ ਜੀ ਮੰਗ ਇਹ ਵਾ ਜੀ ਸਰ ਇਹ ਕਲੋਨੀ ਤਾਂ ਬੜੀ ਪੁਰਾਣੀ ਹੈ ਸਨ 1982 ਦੀ ਬਸੀ ਹੋਈ ਹੈ ਉਨ ਤੇ ਜਦੋਂ ਇਹ ਪੁਲ ਬਣਿਆ ਸਮੱਸਿਆ ਤਾਂ ਤੋਂ ਡਿਵੈਲਪ ਹੋਈ ਹੈ ਪੁਲ ਤੋਂ ਵਹੀਕਲਸ ਬਹੁਤ ਸਪੀਡ ਨਾਲ ਨੀਚੇ ਉਤਰਦੇ ਨੇ ਔਰ ਇੱਥੋਂ ਸਾਡਾ ਲੰਘਾ ਸਿੱਧਾ ਹੈਗਾ ਬਿਲਕੁਲ ਸਟ੍ਰੇਟ ਪਿੰਡ ਖੜੋਲੀ ਨੂੰ ਜਾਂਦਾ ਹੈ ਠੀਕ ਹੈ ਤੇ ਉਹਦੇ ਕਰਕੇ ਸੜਕ ਦੇ ਵਿੱਚ ਕਾਰ ਜਗ੍ਹਾ ਨਹੀਂ ਬਚਦੀ ਜੇ ਵੀਹੀਕਲ ਪਹਿਲਾਂ ਕ੍ਰਾਸ ਕਰਨਾ ਚਾਵੇ ਹਾਫ ਜਾ ਕੇ ਖੜਾ ਹੁੰਦਾ ਤੇ ਉਹਨੂੰ ਪਿੱਛੋਂ ਹਿੱਟ ਹੋਣ ਦਾ ਵੀ ਚਾਂਸ ਹੁੰਦਾ ਜੇ ਥੋੜਾ ਜਿਹਾ ਅੱਗੇ ਨੂੰ ਆਦਾ ਤੇ ਪਰਲੇ ਪਾਸੇ ਜਿਹੜਾ ਟ੍ਰੈਫਿਕ ਆ ਰਿਹਾ ਉਹ ਹਿੱਟ ਕਰਦਾ ਔਰ ਇਸ ਨਾਲ ਕਈ ਘਟਨਾਵਾਂ ਵਾਪਰੀਆਂ ਸਾਡੀ ਕਲੋਨੀ ਦੇ ਕਈ ਬੰਦੇ ਪਰਮਾਤਮਾ ਨੂੰ ਪਿਆਰੇ ਹੋਏ ਨੇ ਅੱਗੇ ਪਿੰਡ ਹੈਗਾ ਸਾਡੇ ਖਡੋਲੀ ਪਿੰਡ ਉਹਨਾਂ ਨਾਲ ਵੀ ਬੜੀ ਵਾਪਰੀਆਂ ਨੇ ਤੇ ਬੜਾ ਹੀ ਮਤਲਬ ਦੁਰਘਟਨਾ ਦਾ ਖੇਤਰ ਬਣ ਗਿਆ ਇਹ ਦੇ ਕਰਕੇ ਲੋਕਾਂ ਨੇ ਪਾਠ ਵੀ ਰਖਾਏ ਨੇ ਚਲੋ ਇੱਕ ਸੰਤਨਾ ਵਾਸਤੇ ਸੀਗਾ ਲੇਕਿਨ ਜਿਹੜਾ ਅਸਲੀ ਇਹਦਾ ਉਪਾਏ ਹੈ ਕਿ ਇਹੋ ਜੀ ਜਗਾ ਬਣ ਜਾਏ ਥੋੜਾ ਜਿਹਾ ਚੌੜਾ ਸਥਾਨ ਬਣਾ ਦਿੱਤਾ ਜਾਵੇ ਤਾਂ ਜੋ ਵੀਹਿਕਲ ਸੇਫਲੀ ਖੜਾ ਹੋ ਜਾਏ ਉਸ ਨੂੰ ਕੋਈ ਅੱਗੋਂ ਜਾਂ ਪਿੱਛੋਂ ਹਿੱਟ ਨਾ ਕਰੇ ਤਾਂ ਕਿ ਜਾਨ ਮਾਲ ਦਾ ਬਚਾਅ ਹੋ ਸਕੇ ਸੋ ਸਾਡੀ ਇਹ ਬੇਨਤੀ ਇਸ ਸੰਬੰਧੀ ਕਦੀ ਤੁਸੀਂ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਹਾਲੇ ਤੱਕ ਤਾਂ ਕੋਈ ਨਹੀਂ ਕੀਤੀ ਜੀ ਅੱਜ ਪਹਿਲੀ ਵਾਰ ਆਪ ਜੀ ਨੂੰ ਬੇਨਤੀ ਕੀਤੀ ਜਾ ਰਹੀ ਹੈ ਸੋ ਅਗਰ ਰਿਟਰਨ ਵਿੱਚ ਵੀ ਦਿਓਗੇ ਬਿਲਕੁਲ ਰਿਟਰਨ ਵਿੱਚ ਦਵਾਂਗੇ ਜੀ ਬਿਲਕੁਲ ਜੀ ਨਹੀਂ ਬੈਠੀ ਚਾਹੁੰਦਾ ਅਗਲੇ ਪਾਸੇ ਕੱਟ ਹੈਗਾ ਉਹ ਇਸ ਬਤ ਦਾ ਅ ਮੈਂ ਐਮ ਐਚ ਵਾਲਿਆਂ ਨਾਲ ਗੱਲ ਕਰਕੇ ਉੱਥੇ ਇੰਸਪੈਕਸ਼ਨ ਕਰਵਾ ਕੇ ਉਸ ਮਸਲੇ ਦਾ ਹੱਲ ਕਰੰਦਾ ਤੇ ਪਰਟੀਪ ਚਟਨ ਕਰਾਂਗਾ ਅਨਕੋ ਪਹਿਲਾਂ ਵੀ ਪੀ ਵਾਰ ਬਣਾਉਣੀ ਸੀ ਜਿਹੜਾ ਕਿ ਐਮ ਐਚ ਵਾਲੇ ਜਾਂ ਹੋਰ ਪਾਸੇ ਨੂੰ ਲੱਗਦਾ ਹੈ ਪਰ ਕੋਈ ਮੁਕਲ ਨਹੀਂ ਹੋਇਆ ਕੋਈ ਕੋਆਰਡੀਨੇਸ਼ਨ ਇਸ਼ੂ ਜੇ ਹੋਇਆ ਤਾਂ ਉਹ ਰਿਜ਼ੋਲਵ ਕਰਵਾ ਕੇ ਮਸਲੇ ਦਾ ਹੱਲ ਕਰਾਇਆ ਜਾਵੇ ਸਰ ਕਦੋਂ ਤੱਕ ਇਹ ਆ ਟਾਈਮ ਲਾਈਨ ਹਲੇ ਦੇਣੀ ਮੁਸ਼ਕਲ ਹੈ ਕਿਉਂਕਿ ਟਾਈਮ ਲਾਈਨ ਦੇਣ ਵਾਸਤੇ ਉੱਤੇ ਕੀ-ਕੀ ਇਸ ਕਰਨੀ ਪੈਗੀ ਉਹਦਾ ਪਤਾ ਹੋਣਾ ਜ਼ਰੂਰੀ ਹੈ ਸਮੱਸਿਆ ਨੂੰ ਦੇਖ ਕੇ ਜੋ ਵੀ ਹੁੰਦੇ ਤੇ ਬੈਸਟ ਪੋਸੀਬਲ ਉਪਰਾਲਾ ਹੋਏਗਾ ਉਹ ਕੀਤਾ ਜਾਏਗਾ ਤੇ ਲੋਕਾਂ ਦੀ ਸੁਰੱਖਿਆ ਦੇ ਲਈ ਜੋ ਵੀ ਉੱਥੇ ਲੋਡ ਹੋਏਗੀ ਉਹ ਫੀਸ ਕੀਤੀ ਜਾਏਗੀ